ਅੱਜ ਅਸੀਂ ਇਸ ਮੌਕੇ ਤੇ ਸਾਰੇ ਵਿਭਾਗ ਬੁਲਾਏ ਪਿਛਲੀ ਵਿਭਾਗ ਬੁਲਾਇਆ ਸੀਵਰੇਜ ਕਾਰਪੋਰੇਸ਼ਨ ਸਿਹਤ ਵਿਭਾਗ ਈਵਨ ਵਿੱਤੀ ਪੁਲਿਸ ਬੇਸਿਕ ਆਪਾਂ ਚਾਹ ਰਹੇ ਹਾਂ ਕਿ ਸਾਡਾ ਜਿਹੜਾ ਵਿਆਹ ਹੈ ਉਹ ਤੁਮ ਦਾਮਨਾ ਮਨਾਇਆ ਜਾਏ ਹਦਾਇਤਾਂ ਦਿੱਤੀਆਂ ਐ ਕਾਰਪੋਰੇਸ਼ਨ ਨੂੰ ਕਿ ਸਫਾਈ ਦਾ ਜਿਹੜਾ ਧਿਆਨ ਹੈ ਉਹ ਪ੍ਰੋਪਰ ਰੱਖਿਆ ਜਾਵੇ ਸਟਰੀਟ ਲਾਈਟਸ ਸਜਾਵਟ پورے ਸ਼ਹਿਰ ਦੇ ਚੰਗੇ ਤਰੀਕੇ ਨਾਲ ਹੋਵੇ ਸੀਵਰੇਜ ਵਿਭਾਗ ਨੂੰ ਵਾਅਦਾ ਦਿੱਤੀ ਹੈ ਕਿ ਉਹ ਸਾਨੂੰ ਸਰਟੀਫਾਈ ਕਰਕੇ ਦਵੇਗਾ ਕਿ ਕਿਤੇ ਵੀ ਕੋਈ ਮੈਨਹੋਲ ਖੁੱਲਾ ਨਾ ਰਹਿ ਜਾਵੇ ਬਿਬਾਦੋ ਸੋ ਜਿਹੜਾ ਪ੍ਰੋਗਰਾਮ ਮਨਾਇਆ ਜਾਂਦਾ ਬਾਬੇ ਜੀ ਦੇ ਵਿਆਹ ਦੇ ਵੰਗੇ ਉਹਦੇ ਸਬੰਧੀ ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ ਸੋ ਉਹਦੇ ਸਬੰਧ ਵਿੱਚ ਸਾਰੇ ਹੀ ਜਿੰਨੇ ਵੀ ਅਧਿਕਾਰੀ ਨੇ ਵੱਖ-ਵੱਖ ਵਿਭਾਗਾਂ ਨੇ ਸਾਰਿਆਂ ਨੂੰ ਡਾਇਰੈਕਸ਼ਨ ਦਿੱਤੀਆਂ ਗਈਆਂ ਨੇ ਕਿ ਜੋ ਵੀ ਜ਼ਰੂਰੀ ਇੰਤਜ਼ਾਮ ਕਰਨੇ ਨੇ ਉਹ ਸਾਰਿਆਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ ਸਭ ਤੋਂ ਪਹਿਲਾਂ ਜੀ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰੇ ਬਟਾਲਾ ਵਾਸੀਆਂ ਨੂੰ ਬਾਬਾ ਜੀ ਦੇ ਵਿਆਹ ਦੀਆਂ ਨਿੱਘੀਆਂ ਵਧਾਈਆਂ ਦਿੰਨੀ ਆ ਅੱਜ ਅਸੀਂ ਇਸ ਮੌਕੇ ਤੇ ਸਾਰੇ ਵਿਭਾਗ ਬੁਲਾਏ ਬਿਜਲੀ ਵਿਭਾਗ ਬੁਲਾਇਆ ਸੀਵਰੇਜ ਕਾਰਪੋਰੇਸ਼ਨ ਸਿਹਤ ਵਿਭਾਗ ਈਵਨ ਵਿਧੀ ਪੁਲਿਸ ਬੇਸਿਕ ਆਪਾਂ ਚਾਹ ਰਹੇ ਹਾਂ ਕਿ ਸਾਡਾ ਜਿਹੜਾ ਵਿਆਹ ਹੈ ਉਹ ਤੁਮਦਾਨਾ ਮਨਾਇਆ ਜਾਏ ਕੋਈ ਦਿੱਕਤ ਦਾ ਸਾਹਮਣਾ ਨਾ ਕੀਤਾ ਜਾਏ ਇਦੇ ਵਿੱਚ ਅਸੀਂ ਖਾਸ ਤੌਰ ਤੇ ਹਦਾਇਤਾਂ ਦਿੱਤੀਆਂ ਐ ਕਾਰਪੋਰੇਸ਼ਨ ਨੂੰ ਕਿ ਸਫਾਈ ਦਾ ਜਿਹੜਾ ਧਿਆਨ ਹੈ ਉਹ ਪ੍ਰੋਪਰ ਰੱਖਿਆ ਜਾਵੇ ਸਟਰੀਟ ਲਾਈਟਸ ਹੋਣ ਸਜਾਵਟ ਪੂਰੇ ਸ਼ਹਿਰ ਦੀ ਚੰਗੇ ਤਰੀਕੇ ਨਾਲ ਹੋਵੇ ਸੀਵਰੇਜ ਵਿਭਾਗ ਨੂੰ ਹਦਾਇਤ ਦਿੱਤੀ ਹੈ ਕਿ ਉਹ ਸਾਨੂੰ ਸਰਟੀਫਾਈ ਕਰਕੇ ਦਵੇਗਾ ਕਿ ਕਿਤੇ ਵੀ ਕੋਈ ਮੈਨਹੋਲ ਖੁੱਲਾ ਨਾ ਰਹਿ ਜਾਏ ਸਾਰਾ ਇਹ ਸੀਵਰੇਜ ਦੀ ਪ੍ਰੋਪਰ ਸਫਾਈ ਕਰਾਈ ਜਾਏ ਬਿਜਲੀ ਵਿਭਾਗ ਨੂੰ ਹਦਾਇਤ ਦਿੱਤੀ ਹੈ ਕਿ ਕਿਤੇ ਵੀ ਕੋਈ ਵੀ ਲੋ ਲਾਈਂਗ ਵਾਇਰ ਨਾ ਹੋਵੇ ਤਾਂ ਕਿ ਕੋਈ ਅਨਸੁਖਾਵੀ ਘਟਨਾ ਨਾ ਵਾਪਰ ਸਕੇ ਇਸ ਤੋਂ ਇਲਾਵਾ ਮੈਂ ਜਨਤਾ ਨੂੰ ਵੀ ਅਪੀਲ ਕਰੂੰਗੀ ਜੇ ਕਿਸੇ ਦੇ ਧਿਆਨ 'ਚ ਕੋਈ ਮੈਨਹੋਲ ਖੁੱਲਾ ਨਜ਼ਰ ਆਂਦਾ ਹੈ ਕਿਸੇ ਕੋਈ ਲੋ ਲਾਈਂਗ ਵਾਇਰ ਨਜ਼ਰ ਆਂਦੀ ਹੈ ਕੋਈ ਟੋਆ ਟੇਬਾ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆਂਦੀ ਹੈ ਉਹ ਸਾਡੇ ਐਸ ਡੀ ਐਮ ਦਫ਼ਤਰ ਨਾਲ ਸੰਪਰਕ ਕਰ ਸਕਦਾ ਹੈ ਤੇ ਇਮੀਡੀਏਟਲੀ ਉਸ ਚੀਜ਼ ਤੇ ਐਕਸ਼ਨ ਲਿੱਤਾ ਜਾਵੇਗਾ ਥੈਂਕ ਯੂ ਮੈਂ ਦਿੱਤੀ ਗੋਣ ਕੀਤੀ ਜੀ ਸੁਰੱਖਿਆ ਨੂੰ ਲੈ ਕੇ ਅਸੀਂ ਹੁਣੇ ਡੀ ਐਸ ਪੀ ਸਾਹਿਬ ਨਾਲ ਗੱਲ ਕੀਤੀ ਹੈ ਵੀ ਹੈਵ ਮੇਡ ਸ਼ੋਰ ਕਿ ਕਿਤੇ ਵੀ ਕੋਈ ਵੀ ਸ਼ਰਾਰਤੀ ਅਨਸਰ ਜਿਹੜਾ ਹੈਗਾ ਕੋਈ ਰੂਲਸ ਰੈਗੂਲੇਸ਼ਨਸ ਦੀ ਵਾਇਲੇਸ਼ਨ ਨਾ ਕਰੇ ਜਿਵੇਂ ਕਿ ਆਪਾਂ ਡਰਾਈਡੇ ਵੀ ਕੋਸ਼ਿਸ਼ ਕੀਤਾ 10 ਤਰੀਕ ਨੂੰ ਸੋ ਸਾਡੀ ਜਿਹੜੀ ਪੁਲਿਸ ਫੋਰਸ ਹੈ ਆਪਣੀ ਫੁੱਲ ਤਿਆਰੀ ਚਾਜ ਸੁਲਤਾਨਪੁਰ ਲੋਧੀ ਤੋਂ ਪ੍ਰਚਾਰ ਕੀਤਾ ਸੋਲ ਵੀ ਤਿਆਰ ਸੁਲਤਾਨਪੁਰ ਨੋਦੀ ਲੋਧੀ ਤੋਂ ਜਦੋਂ ਬਰਾਤ ਚੱਲ ਕੇ ਆਂਦੀ ਹੈ ਤੇ ਸਾਡਾ ਜਿਹੜਾ ਪਹਿਲਾ ਪਿੰਡ ਅਧੋ ਵਾਲੀ ਪੈਂਦਾ ਹੈ ਉਥੇ ਬਕਾਇਦਾ ਡੀਸੀ ਸਾਹਿਬ ਆਉਂਦੇ ਨੇ ਤੇ ਬਰਾਤ ਨੂੰ ਰਿਸਿਵ ਕਰਦੇ ਨੇ